ਆਪਣੀ ਜ਼ੁਬਾਨੀ ਪਾਕ ਤੋਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਕਲਿਆਣ ਕਰਨ ਵਾਸਤੇ ਇਹ ਮੁਬਾਰਕ ਬਚਨ ਉਚਾਰ ਕੇ ਸਾਨੂੰ ਬਖਸ਼ਿਸ਼ ਕਰਦੇ ਨੇ। ਵਿਦਵਾਨ ਮਹਾਂਪੁਰਸ਼ ਦਰਸਾਇਆ ਕਰਦੇ ਨੇ, ਇਹ ਬਚਨ ਉਸ ਵਕਤ ਸਾਹਿਬਾਂ ਨੇ ਉਚਾਰਨ ਕੀਤੇ ਨੇ। ਸਮਾਂ ਬਣਿਆ ਘਰ ਦੇ ਵਿੱਚੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਵਿਰੋਧਤਾ ਪ੍ਰਾਪਤ ਹੋਈ, ਮਿਲਣਾ ਕੀਤੀ ਵੱਡੇ ਭਰਾਤਾ ਜੀ ਨੇ। ਚੌਗਿਰਦਿਓਂ ਆ ਸੁਲਹੀ ਖਾਂ, ਸੁਲੱਭੀ ਖਾਂ ਆਦਿ ਚੜ੍ਹਾ ਕੇ ਲਿਆਂਦੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕੋਈ ਸਮਾਂ ਇੱਥੋਂ ਵਡਾਲੀ ਨਗਰ ਚਲੇ ਗਏ। ਉੱਥੇ ਜਾ ਕੇ ਕੋਈ ਸਮਾਂ ਰਹੇ ਨੇ। ਉੱਥੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਖਸ਼ਿਸ਼ ਹੋਈ ਆ, ਸਾਹਿਬਜ਼ਾਦੇ ਹਰਗੋਬਿੰਦ ਪਾਤਸ਼ਾਹ ਜੀ ਦਾ ਜਨਮ ਹੋਇਆ ਹੈ। ਤੇ ਜਦੋਂ ਮਹਾਰਾਜ ਉੱਥੇ ਰਹੇ ਨੇ, ਗੁਰੂ ਹਰਗੋਬਿੰਦ ਪਾਤਸ਼ਾਹ ਦਾ ਅਵਤਰਨ ਹੋਇਆ ਹੈ, ਉਹ ਵਡਾਲੀ ਨਗਰ ਤੋਂ ਗੁਰੂ ਕੀ ਵਡਾਲੀ ਬਣ ਗਿਆ। ਗੁਰੂ ਕੀ ਬਖਸ਼ਿਸ਼ ਪ੍ਰਾਪਤ ਹੋ ਗਈ, ਗੁਰੂ ਕਾ ਲਕਬ ਨਾਲ ਜੁੜ ਗਿਆ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਹਜ਼ੂਰ ਸਿੱਖਾਂ ਨੇ, ਸੰਗਤਾਂ ਨੇ ਬੇਨਤੀਆਂ ਕੀਤੀਆਂ। ਜਦ ਸੁਲਹੀ ਖਾਂ, ਸੁਲੱਭੀ ਖਾਂ ਆ ਸਭ ਪਾਰ ਬੋਲ ਗਏ, ਮਹਾਰਾਜ ਤੁਸੀਂ ਕਿਰਪਾ ਕਰੋ, ਅੰਮ੍ਰਿਤਸਰ ਦੀ ਨਗਰੀ ਵਿੱਚ ਆਵੋ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਪਰਿਵਾਰ ਸਮੇਤ, ਸਿੱਖ ਸੰਗਤਾਂ ਸਮੇਤ ਅੰਮ੍ਰਿਤਸਰ ਸਾਹਿਬ ਦੀ ਨਗਰੀ ਵਿੱਚ ਆਏ ਨੇ। ਆ ਕੇ ਇਸ ਮੁਬਾਰਕ ਸਥਾਨ ਨੂੰ ਨਮਸਕਾਰ ਕੀਤੀ ਆ। ਉਹ ਪਾਵਨ ਸਰੋਵਰ ਨੂੰ ਦੇ ਅੰਦਰ ਇਸ਼ਨਾਨ ਕੀਤਾ ਹੈ, ਸੰਗਤਾਂ ਨੂੰ ਉਸ ਦੇ ਕਿਨਾਰੇ ਉਪਦੇਸ਼ ਦਿੱਤਾ ਹੈ। ਬੜੇ ਬੜੇ ਪ੍ਰੇਮ ਸਹਿ ਸੰਗਤਾਂ ਬਚਨ ਕਰ ਰਹੀਆਂ ਨੇ, ਮਹਾਰਾਜ ਦਿਆਲੂ ਕਿਰਪਾਲੂ ਸਤਿਗੁਰੂ ਜੀ, ਜਦੋਂ ਇਹ ਉਪਦਰਵ ਐਨੇ ਤੁਹਾਡੇ ਲਈ ਖੜੇ ਹੋਏ ਤੇ ਸੱਚੀ ਸਰਕਾਰ ਆਪ ਨੇ ਕਿਰਪਾ ਕੀਤੀ, ਆਪ ਨੇ ਉਹਨਾਂ ਦੇ ਵਿੱਚੋਂ ਬਾਹਰ ਆਉਣਾ ਕੀਤਾ, ਸੰਗਤਾਂ ਨੂੰ ਬਾਹਰ ਲਿਆਂਦਾ ਹੈ। ਮਹਾਰਾਜ ਹਰਿਮੰਦਰ ਸਾਹਿਬ ਦੇ ਦੀਦਾਰ ਕਰਕੇ ਦਰਸ਼ਨੀ ਡਿਉਢੀ ਦੇ ਸਾਹਮਣੇ ਇਹ ਦੀਵਾਨ ਸਜਾਇਆ ਤੇ ਸੰਗਤ ਨੇ ਬਚਨ ਕੀਤੇ, ਮਹਾਰਾਜ ਆਪ ਵਡਾਲੀ ਵਿੱਚ ਰਹਿੰਦਿਆਂ ਹੋਇਆਂ ਬਹੁਤ ਉਪਦਰਵ ਖੜੇ ਹੋਏ ਤੇ ਗਰੀਬ ਨਵਾਜ ਕੀ ਆਪ ਸੁਖ ਆਨੰਦ ਵਿੱਚ ਉੱਥੇ ਰਹੇ।
ਫਿਰ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦੱਸਦੇ ਨੇ, ਕਹਿਣ ਲੱਗੇ ਸੁਖ ਆਨੰਦ ਨਾਲ ਜਿਹਦੇ ਤੇ ਉਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋਵੇ, ਮਿਹਰ ਵਰਸੇ, ਉਹਨੂੰ ਦੁੱਖ ਨਹੀਂ ਆਉਂਦਾ। ਆ ਸਾਡੇ ਵਿੱਚ ਇੰਨੀ ਪਾਇਆ ਨਹੀਂ ਹੈ ਕਿ ਅਸੀਂ ਆਪ ਸੁੱਖ ਪ੍ਰਾਪਤ ਕਰ ਸਕੀਏ, ਆਪ ਉਪਦਰਵਾਂ ਨੂੰ ਟਾਲ ਸਕੀਏ। ਜਿੱਥੇ ਸਤਿਗੁਰੂ ਇਹ ਬਚਨ ਕਰ ਰਹੇ ਨਾ, ਉੱਥੇ ਜਗਿਆਸੂ ਦੇ ਅੰਦਰ ਦੀ ਵੀ ਇਹ ਪ੍ਰਾਰਥਨਾ ਭਰੀ ਬੇਨਤੀ ਹੋਵੇ, ਮਹਾਰਾਜ ਮੇਰੇ ਵਿੱਚ ਇੰਨੀ ਤਾਕਤ ਨਹੀਂ, ਇਹ ਦੁੱਖ ਜਾਣੇ ਨੇ, ਉਪਦਰਵ ਨਸ਼ਟ ਹੋਣੇ ਨੇ, ਸੁੱਖ ਪ੍ਰਦਾਨ ਹੋਣੇ ਨੇ, ਇਹ ਤਦੋਂ ਹੋਣੇ ਜਦੋਂ ਤੇਰੀ ਕਿਰਪਾ ਹੋਈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੰਗਤਾਂ ਨੂੰ ਉਪਦੇਸ਼ ਦਿੰਦੇ ਆ, ਇਹ ਬਚਨ ਕਰਦੇ ਨੇ, ਗੁਰ ਪੂਰੈ ਕਿਰਪਾ ਧਾਰੀ। ਇਹ ਪੂਰੇ ਗੁਰੂ ਨੇ ਗੁਰ ਸੰਗਤ ਜੀ ਕਿਰਪਾ ਕੀਤੀ ਆ, ਉਹਦੀ ਕਿਰਪਾ ਹੋਈ ਤੇ ਸੁਲਹੀ ਕਾ ਨਸ਼ਟ ਹੋਇਆ ਹੈ, ਉਹਦੀ ਕਿਰਪਾ ਹੋਈ ਤੇ ਸਲੱਬੀ ਕਾ ਨਸ਼ਟ ਹੋਇਆ ਹੈ, ਉਹਦੀ ਹੀ ਕਿਰਪਾ ਹੋਈ ਤੇ ਸਾਹਿਬਜ਼ਾਦੇ ਦੀ ਆਮਦ ਹੋਈ ਆ, ਉਹਦੀ ਕਿਰਪਾ ਹੋਈ ਹੈ ਸਿੱਖ ਸੰਗਤਾਂ ਸਮੇਤ ਪਰਿਵਾਰ ਸਮੇਤ ਸੁਖ ਆਨੰਦ ਦੇ ਖੇੜੇ ਵਿੱਚ ਇੰਨੇ ਦੁੱਖ ਉਪਦਰਵਾਂ ਦੇ ਹੁੰਦਿਆਂ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਪਹੁੰਚੇ ਆਨੰਦ ਦੇ ਖੇੜੇ ਵਿੱਚ। ਇਹ ਪੂਰੇ ਗੁਰੂ ਨੇ ਕਿਰਪਾ ਕੀਤੀ ਹੈ, ਅਧੂਰੇ ਤੋਂ ਨਹੀਂ। ਅਧੂਰਾ ਆਪ ਦੁਖੀ ਆ, ਦੁੱਖ ਵਿੱਚ ਹੋਵੇਗਾ। ਅਧੂਰਾ ਆਪਣੇ ਦੁੱਖ ਨਹੀਂ ਦੂਰ ਕਰ ਸਕਦਾ, ਕਿਸੇ ਦੇ ਕੀ ਖਾਕ ਕਰੇਗਾ। ਤਾਂ ਹੀ ਸਾਹਿਬ ਬਚਨ ਕਰਦੇ ਆ, ਕਾਚੇ ਗੁਰ ਤੇ ਮੁਕਤ ਨਾ ਹੁਆ। ਕੱਚੇ ਦਾ ਸੰਗ ਨਾ ਕਰੀ, ਕੱਚੇ ਤੋਂ ਸੰਗ ਕਰਕੇ ਤੂੰ ਦੁੱਖਾਂ ਤੋਂ ਮੁਕਤ ਨਹੀਂ ਹੋਵੇਂਗਾ, ਆਵਾਗਮਨ ਤੋਂ ਮੁਕਤ ਨਹੀਂ ਹੋਵੇਗਾ। ਜਿਹੜੇ ਉਪਦਰਵ ਤੇਰਾ ਖਹਿੜਾ ਨਹੀਂ ਛੱਡਣਗੇ, ਤੇਰੇ ਤੇ ਹਾਵੀ ਰਹਿਣਗੇ। ਮੁਕਤੀ ਇਹਨਾਂ ਸਾਰਿਆਂ ਤੋਂ ਚਾਹੁੰਦਾ, ਨਜ਼ਾਕਤਤਾ ਸਾਰਿਆਂ ਤੋਂ ਚਾਹੁੰਦਾ। ਸਮੇਂ ਨੂੰ ਪਹਿਚਾਨ ਤੇ ਪੂਰੇ ਗੁਰੂ ਦੇ ਨਾਲ ਜੁੜ। ਇਹ ਕੱਚੇ ਨੇ ਤੇ ਕੱਚਾ ਅੱਜ ਵੀ ਨਹੀਂ, ਕੱਲ੍ਹ ਵੀ ਨਹੀਂ, ਝੱਟ ਵੀ ਨਹੀਂ ਤੇ ਪਲ ਵੀ ਨਹੀਂ, ਸਭ ਡੁੱਬ ਜਾਣਗੇ। ਕੱਚੇ ਪ੍ਰਵਾਨ ਨਹੀਂ ਹੁੰਦੇ। ਜਿਹੜਾ ਆਪ ਕੱਚਾ ਹੈ ਉਹ ਦੂਜੇ ਨੂੰ ਕਿੱਥੋਂ ਪਕਾ ਦੇਵੇਗਾ, ਡੋਬੇਗਾ। ਜਿਨ੍ਹਾਂ ਨੂੰ ਕੱਚੇ ਦਾ ਸੰਗ ਹੋ ਜਾਂਦਾ ਉਹ ਡੁੱਬ ਜਾਂਦੇ ਆ। ਤਾਂ ਹੀ ਮੇਰੇ ਸਾਹਿਬ ਆਪਣੀ ਜ਼ੁਬਾਨੇ ਪਾਕ ਤੋਂ ਗੁਰੂ ਅਰਜਨ ਸਾਹਿਬ ਮਹਾਰਾਜ ਬਚਨ ਕਰਦੇ, ਨਾਨਕ ਕੱਚੜਿਆਂ ਸਿਉ ਤੋੜ।
ਆਪਣੀ ਪ੍ਰੀਤੀ, ਆਪਣਾ ਬਾਹਰੀ ਤੌਰ ਤੇ ਉੱਠਣਾ ਬੈਠਣਾ, ਚੱਲਣਾ ਫਿਰਨਾ, ਵਰਤੋਂ ਵਿਵਹਾਰ ਜਿਹੜੇ ਕੱਚੇ ਆ ਨਾ ਸੰਸਾਰ ਦੇ ਵਿੱਚ, ਉਹਨਾਂ ਨਾਲੋਂ ਆਪਣਾ ਨਾਤਾ ਤੋੜ, ਆਪਣਾ ਸਨੇਹ ਤੋੜ, ਆਪਣਾ ਸੰਬੰਧ ਤੋੜ। ਉਹ ਕੱਚੇ ਜਿਹੜੇ ਨੇ ਉਹਨਾਂ ਦਾ ਸੰਬੰਧ ਕਿੰਨਾ ਕੁ ਏ? ਸਾਹਿਬਾਨੀ ਅੰਦਰ ਬਚਨ ਕਰਦੇ ਨੇ, ਜਿਚਰ ਦਿਚੈ ਪਹਿਨਨ ਖਾਵਨੇ ਤਿਚਰ ਰੱਖਣ ਗੰਢ। ਇਹ ਕੱਚੇ ਜਿਹੜੇ ਆ ਨਾ ਖਾਣ ਪੀਣ ਵਾਲੇ ਹੁੰਦੇ, ਜਿਹੜੇ ਇੱਥੋਂ ਤੱਕ ਸੀਮਤ ਹੁੰਦੇ ਨੇ, ਬਹੁਤ ਮਿੱਤਰ ਮਿਲਣਗੇ ਤੁਹਾਨੂੰ, ਬਹੁਤ ਬਹੁਤ ਰਿਸ਼ਤੇਦਾਰ ਵੀ ਹੋਣਗੇ। ਜਿੰਨਾ ਚਿਰ ਉਹਨਾਂ ਨੂੰ ਤੁਸੀਂ ਕੁਝ ਦਿਓਗੇ ਤੁਹਾਡੇ ਸੋਹਲੇ ਗਾਣਗੇ, ਤੇ ਜਿੱਦਣ ਨਾ ਕੁਝ ਹੋਵੇਗਾ ਨਾ ਤੇ ਉੱਦਣ ਉਹ ਕੋਈ ਧਮਕੀ ਜਿਹੀ ਦੇਵੇਗਾ, ਕੋਈ ਕਹੇਗਾ ਇਹਦੇ ਕੰਗਾਲ ਦੇ ਪੱਲੇ ਕੀ ਆ, ਇਹਦੇ ਤਾਂ ਪੱਲੇ ਕੁਝ ਨਹੀਂ, ਇਹਦੂ ਹੋਰ ਨੇੜੇ ਆ ਜਾਓ। ਕਈ ਵਾਰ ਆਪਣੇ ਘਰ ਵਿੱਚ ਹੀ ਐ ਮਿਲ ਜਾਂਦੇ ਨੇ, ਪਰਿਵਾਰਾਂ ਵਿੱਚ ਵੀ ਮਿਲ ਜਾਂਦੇ। ਉਹ ਕਹਿੰਦੇ ਤੂੰ ਥੋੜ੍ਹਾ ਦੇਣ ਵਾਲਾ, ਤੇਰਾ ਕੀ ਹੈ। ਜਿੱਦਣ ਲਿਆ ਕੇ ਦੇਵੇ ਉੱਦਣ ਬੇਬੇ ਆ, ਉੱਦਣ ਬਾਪੂ ਹੈ, ਉੱਦਣ ਭਰਾ ਆ, ਉੱਦਣ ਭੂਆ ਹੈ, ਉੱਦਣ ਚਾਚਾ ਹੈ, ਉੱਦਣ ਮਾਮਾ ਹੈ, ਉੱਦਣ ਹੋਰ ਰਿਸ਼ਤੇਦਾਰੀਆਂ ਨੇ। ਜਿੱਦਣ ਕੁਝ ਨਾ ਮਿਲੇ ਉਹਨਾਂ ਨੂੰ ਹੀ ਮਾੜਾ ਬੋਲਣਾ, ਉਹਨਾਂ ਲਈ ਗਾਲੀ ਗਲੋਚ ਕਰਨਾ। ਇਹੀਓ ਹਾਲਾਤ ਕੱਚਿਆਂ ਦੇ ਗੁਰੂ ਲਈ ਹੈ। ਜਿੰਨਾ ਚਿਰ ਮਿਲਦਾ ਹੈ ਓਨਾ ਚਿਰ ਅੱਛਾ ਹੈ, ਜਿੱਦਣ ਨਹੀਂ ਮਿਲਦਾ ਉੱਦਣ ਗੁਰੂ ਦੀ ਵੀ ਨਿੰਦਿਆ ਕਰਨ ਲੱਗ ਜਾਂਦੇ ਨੇ। ਮਹਾਰਾਜ ਕਹਿੰਦੇ ਜਿਚਰ ਦਿਚੈ ਪਹਿਨਨ ਖਾਵਨੇ ਤਿਚਰ ਰੱਖਣ ਗੰਢ। ਜਿਸ ਦਿਨ ਕਿਛ ਨਾ ਹੋਵੇ, ਤੇਰੇ ਕੋਲ ਕੁਝ ਦੇਣ ਨੂੰ ਨਾ ਹੋਇਆ, ਕੁਝ ਇਹਨਾਂ ਨੂੰ ਅਰਪਿਤ ਕਰਨ ਲਈ ਨਾ ਹੋਇਆ, ਕੁਝ ਇਹਨਾਂ ਦਾ ਮੂੰਹ ਬੰਦ ਕਰਨ ਵਾਸਤੇ ਤੇਰੇ ਕੋਲ ਨਾ ਹੋਇਆ, ਤਿਤ ਦਿਨ ਉਸੇ ਦਿਨ ਬੋਲਣ ਗੰਦ, ਗੰਦਗੀ ਉਗਲਣਗੇ, ਗੰਦੇ ਬੋਲ ਬੋਲਣਗੇ ਤੇਰੀ ਸ਼ਾਨੋ ਸ਼ੌਕਤ ਦੇ ਖਿਲਾਫ। ਮਹਾਰਾਜ ਸਾਹਿਬ ਕਹਿੰਦੇ ਇਹ ਤਾਂ ਖਾਨ ਤੱਕ ਸੀਮਤ ਨੇ, ਕੋਈ ਨਹੀਂ ਜਾਣਦੇ। ਮਹਾਰਾਜ ਇਸ ਕਰਕੇ ਕਹਿੰਦੇ ਨਾ ਕੱਚੜਿਆਂ ਸਿਉਂ ਤੋੜ, ਜਿਹੜੇ ਅੱਜ ਤੇਰੇ ਸਾਥ ਨਹੀਂ ਕੱਲ੍ਹ ਦੁੱਖ ਵੇਲੇ ਕਿੱਥੇ ਤੇਰੇ ਸਾਥ ਹੋਣਗੇ। ਇਹਨਾਂ ਕਹਿਣਾ ਅਸੀਂ ਕੀ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਸ ਕਰਕੇ ਜਿੰਨੇ ਤੇਰੇ ਅੱਜ ਵੀ ਸੁੱਖ ਵਿੱਚ ਵੀ ਸਾਥ ਦੇਣਾ ਹੈ, ਦੁੱਖ ਵਿੱਚ ਵੀ ਉਹ ਤੇਰੇ ਨਾਲ ਖੜੇਗਾ, ਉਹ ਆ ਪੱਕਾ ਪਰਮਾਤਮਾ, ਸੱਚਾ ਗੁਰੂ। ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆ। ਉਹ ਪੱਕੇ ਓਏ ਜੀਵੰਦੇ ਵਿਛੜੇ, ਕਿਹੜੇ ਜਿਉਂਦੇ ਜੀ ਵਿਛੜਦੇ ਨੇ? ਜਿਨ੍ਹਾਂ ਨੂੰ ਖਾਣ ਤੱਕ, ਪਹਿਨਣ ਤੱਕ, ਕੁਝ ਪ੍ਰਾਪਤ ਕਰਨ ਤੱਕ ਲਾਲਸਾ ਹੁੰਦੀ ਏ। ਉਹ ਜਿਉਂਦੇ ਵਿਛੜ ਜਾਂਦੇ ਜਦੋਂ ਨਾ ਮਿਲੇ।
ਕੋਈ ਰਿਸ਼ਤੇਦਾਰ ਹੋਵੇ, ਮਿੱਤਰ ਦੋਸਤ ਹੋਵੇ, ਦੋ ਚਾਰ ਵਾਰ ਉਹਨੂੰ ਕੋਈ ਚੀਜ਼ ਨਾ ਦਿਆ ਜੇ ਤੇ ਤੀਜੀ ਕੁ ਵਾਰ ਨੂੰ ਉਹ ਹੀ ਲਾਲਾ ਲਾਲਾ ਕਰ ਦੇਗਾ। ਇਹਨੇ ਪਾਣੀ ਨਹੀਂ ਸੀ ਪੁੱਛਿਆ, ਮੈਂ ਇਹਦੇ ਘਰੇ ਗਿਆ ਸੋ। ਇਹਨੇ ਰੋਟੀ ਨਹੀਂ ਪੁੱਛੀ, ਮੈਨੂੰ ਚੱਜ ਦਾ ਨਹੀਂ ਖਵਾਇਆ। ਉੱਥੇ ਸਬਜ਼ੀ ਪਰਖੀ ਜਾਣਗੇ, ਦਾਲ 'ਚ ਨੂਣ ਘੱਟ ਸੀ। ਉਹ ਤੇਰਾ ਭਲਾ ਹੋ ਜੇ ਤੇਰਾ, ਕਿਹੜੇ ਪਾਸੇ ਨੂੰ ਚੱਲ ਪਿਆ। ਮਿੱਤਰ ਉਹ ਆ ਜਿਹੜਾ ਮਿੱਤਰ ਦਾ ਪਰਦਾ ਢੱਕੇ। ਮਿੱਤਰ ਉਹ ਆ ਜਿਹੜਾ ਪਰਦੇ ਨਾਲ ਤੈਨੂੰ ਆ ਕੇ ਦੱਸੇ ਕਿ ਸੱਜਣਾ ਆਹ ਨਾ ਆਪਣੇ ਵਿੱਚ ਇੱਥੇ ਘਾਟ ਜੀ, ਇਹਨੂੰ ਪੂਰਾ ਕਰ ਲੈ, ਕਿਸੇ ਨੂੰ ਨਜ਼ਰ ਨਾ ਆਵੇ। ਸੱਜਣਾ ਇਹਨੂੰ ਪੂਰਾ ਕਰ ਲਈਏ ਆਪਾਂ। ਉਹ ਆ ਮਿੱਤਰ। ਤੇ ਜਿਹੜਾ ਮਿੱਤਰ ਜਮਾ ਦੁਸ਼ਮਣ ਹੈ ਨਾ, ਗੱਲ ਤੁਹਾਡੇ ਨਾਲ ਮਿੱਤਰਤਾ ਇਹਦੀ ਕਰੇਗਾ ਤੇ ਸਭਾ ਦੇ ਵਿੱਚ ਜਾ ਕੇ ਤੁਹਾਡੇ ਪਰਦੇ ਚੱਕੇਗਾ। ਰਿਸ਼ਤੇਦਾਰ, ਦੋਸਤ, ਮਿੱਤਰ, ਸੱਜਣ ਉਹ ਆ ਜਿਹੜਾ ਪਰਦਾ ਢੱਕੇ, ਤੇ ਜਿਹੜਾ ਚੱਕੇ ਭਾਵੇਂ ਉਹ ਆਪਣਾ ਹੀ ਹੋਵੇ, ਉਹ ਨਹੀਂ ਜੇ, ਉਹ ਨਹੀਂ ਜੇ। ਉਹ ਸਮਝੋ ਇਹ ਤਾਂ ਔਰ ਪਾਲਿਆ ਹੋਇਆ ਦੁਸ਼ਮਣ ਹੈ, ਅੱਜ ਵੀ ਤੇ ਕੱਲ੍ਹ ਵੀ ਹੈ। ਗੁਰੂ ਉਹ ਆ ਜਿਹੜਾ ਪਰਦਾ ਢੱਕੇ, ਗੁਰੂ ਪਰਦੇ ਢੱਕਦਾ ਹੈ ਇਹਦੇ ਕੋਲ ਆ। ਇਸ ਕਰਕੇ ਉਹ ਓਏ ਜੀ ਬੰਦੇ ਵਿਛੜੇ ਜਿਉਂਦੇ ਜੀ ਸਾਥ ਛੱਡ ਜਾਂਦੇ ਨੇ। ਓਏ ਮੋਇਆ ਨਾ ਜਾਈ ਛੋੜ, ਜਿਨ੍ਹਾਂ ਦੀ ਦਾ ਮਿੱਤਰਾਨਾ ਅੰਦਰੋਂ ਆ ਨਾ, ਮਿੱਤਰਤਾ ਹੀ ਅੰਦਰੋਂ ਆ। ਜੇ ਤੂੰ ਮਿੱਤਰ ਆ ਸਾਡੜਾ, ਇੱਕ ਭੂਰੀ ਨਾ ਵੀ ਛੋੜ। ਉਹ ਭੂਰਾ ਭਰ ਵੀ ਰਤਾ ਭਰ ਵੀ ਦੂਰ ਨਹੀਂ ਕਰਦਾ, ਉਹ ਗੁਣ ਵੇਖਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਮੋਏ ਨੂੰ ਵੀ ਨਹੀਂ ਛੱਡਦਾ, ਮਰਨ ਪਰਯੰਤ ਵੀ ਉਹ ਨਾਲ ਨਿਭਦਾ ਹੈ। ਐਸਾ ਗੁਰੂ ਆ, ਉਹ ਪੂਰਾ ਗੁਰੂ ਆ। ਅਧੂਰੇ ਦੇ ਲਈ ਮਹਾਰਾਜ ਕਬੀਰ ਸਾਹਿਬ ਬਚਨ ਕਰਦੇ ਆ, ਕਬੀਰ ਮਾਏ ਮੁੰਡੋ ਤੇ ਗੁਰੂ ਕੀ, ਜਾ ਤੇ ਭਰਮ ਨਾ ਜਾਏ। ਮਾਏ ਮੁੰਡਾ ਨਾ ਸਿੱਧਾਂ ਦੀ ਬੋਲੀ ਸੀ ਇੱਕ, ਇਹ ਕਹਿ ਲਓ ਕਿ ਜਿਵੇਂ ਆਪਾਂ ਇਹ ਕਹਿ ਲਈਏ ਸੰਸਾਰ ਵਿੱਚ ਸਮਝਣ ਲਈ ਗਾਲ, ਗਾਲ ਤਾਂ ਨਹੀਂ ਪਰ ਮੈਂ ਸਮਝਾਉਣ ਵਾਸਤੇ ਸ਼ਬਦ ਵਰਤਿਆ ਹੈ ਬਈ ਇਹ ਕਿਉਂ ਉਹ ਕਹਿੰਦੇ ਸੀ ਨਾ ਮਾਏ ਮੁੰਡਾ। ਮਾਏ ਮੁੰਡਾ ਦਾ ਮਤਲਬ ਸੀ ਉਹਦੇ ਚ ਘਾਟ ਤੇ ਉਹ ਕਹਿੰਦੇ ਸਨ ਇਹਦੀ ਮਾਂ ਦਾ ਸਿਰ ਮੁੰਨ ਦਿਓ, ਸਜ਼ਾ ਸਜ਼ਾ। ਮਹਾਰਾਜ ਕਹਿੰਦੇ ਮਾ ਕਬੀਰ ਸਾਹਿਬ ਕਹਿੰਦੇ ਮਾਏ ਮੁੰਡੋ ਤੇ ਗੁਰੂ ਕੀ, ਉਸ ਮਾਂ ਉਸ ਗੁਰੂ ਦੀ ਮਾਂ ਦਾ ਸਿਰ ਮੁੰਨਿਆ ਜਾਵੇ, ਮਤਲਬ ਬੇਇੱਜ਼ਤੀ ਦਾ ਪ੍ਰਤੀਕ ਏ। ਉਹਦਾ ਸਿਰ ਮੁੰਨ ਦਿਓ, ਕਿਉਂ? ਜਾ ਤੇ ਭਰਮ ਨਾ ਜਾਏ, ਜਿਹਦੇ ਕੋਲ ਜਾਣ ਨਾਲ ਜੁੜਨ ਨਾਲ ਅੰਦਰ ਦਾ ਭਰਮ ਹੀ ਨਹੀਂ ਖਤਮ ਹੁੰਦਾ ਪਿਆ।
ਕਹਿੰਦੇ ਮਾਹਿ ਮੁੰਡੋ ਤੇ ਗੁਰੂ ਕੀ ਜਾਤੇ ਭਰਮ ਨਾ ਜਾਏ, ਆਪ ਡੁੱਬੇ ਚੌਹ ਵੇਦ ਮੈਂ ਚੇਲੇ ਦੀਏ ਬਹਾਏ। ਆਪ ਵੀ ਉਸ ਵਹਿਣ ਦੇ ਅੰਦਰ ਵਹਿ ਗਏ ਤੇ ਚੇਲੇ ਜਿਹੜੇ ਪਿੱਛੇ ਆਉਣ ਵਾਲੇ ਸੀ ਉਹ ਵੀ ਰੁੜ ਗਏ, ਸਾਰੇ ਡੁੱਬ ਗਏ, ਖਤਮ ਹੋ ਗਏ। ਆਪਦਾ ਵੀ ਖਾਤਮਾ ਕਰ ਲਿਆ ਤੇ ਚੇਲਿਆਂ ਦਾ ਵੀ, ਨਾ ਆਪ ਨੂੰ ਪੂਰਾ ਮਿਲਿਆ ਨਾ ਉਹਨਾਂ ਨੂੰ ਪੂਰੇ ਨਾਲ ਜੋੜਿਆ। ਇਸ ਕਰਕੇ ਮਹਾਰਾਜ ਗੁਰੂ ਅਰਜਨ ਸਾਹਿਬਾ ਕਹਿੰਦੇ ਆ, ਗੁਰ ਪੂਰੇ ਕਿਰਪਾ ਧਾਰੀ, ਪੂਰੇ ਗੁਰੂ ਨੇ ਕਿਰਪਾ ਕੀਤੀ ਏ ਤੇ ਪੂਰੇ ਨਾਲ ਜੋੜ, ਪੂਰਾ ਸਤਿਗੁਰ ਮੇਲ ਮਿਲਾਵੈ, ਸਭ ਚੂਕੈ ਮਨ ਕੀ ਚਿੰਤੀ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਜਦੋਂ ਪੂਰਾ ਗੁਰੂ ਦਿਆਲੂ ਹੁੰਦਾ ਹੈ ਨਾ, ਉਹ ਆਪਣੇ ਨਾਲ ਮੇਲ ਮਿਲਾਵੇ, ਜੀਵ ਦਾ ਆਪਣੇ ਨਾਲ ਮੇਲ ਮਿਲਾਵੇ, ਫਿਰ ਆਪਣੇ ਨਾਲ ਮਿਲ ਕੇ ਤੇ ਉਸ ਨੂੰ ਪਹਿਲਾਂ ਸਤ ਸੰਗਤ ਦਾਰੇ, ਦਰ ਮੈਨੇ ਹੁੰਦਾ ਜੀ ਦਰਵਾਜ਼ਾ, ਤੇ ਦਰਵਾਜ਼ੇ ਇੱਕ ਦਾਰੇ ਤੇ ਇੱਕ ਘਰ ਹੁੰਦਾ ਹੈ। ਦਰਵਾਜ਼ੇ ਤੋਂ ਬਿਨਾਂ ਘਰ ਵਿੱਚ ਪ੍ਰਵੇਸ਼ ਨਹੀਂ ਕੀਤਾ ਜਾਂਦਾ, ਘਰ ਦੇ ਵਿੱਚ ਜਾਇਆ ਨਹੀਂ ਜਾਂਦਾ। ਕਮਰੇ ਵਿੱਚ ਜਾਣਾ ਹੈ ਤੇ ਆਪਾਂ ਦਰਵਾਜ਼ੇ ਥਾਂ ਨਹੀਂ ਜਾਵਾਂਗੇ ਨਾ, ਤੇ ਦਰਵਾਜ਼ਾ ਬੰਦ ਹੋਵੇ ਜਾਂ ਦਰਵਾਜ਼ਾ ਨਾ ਹੀ ਹੋਵੇ ਤੇ ਕਿਸ ਤਰ੍ਹਾਂ ਅੰਦਰ ਜਾਵਾਂਗੇ, ਕਿਸ ਤਰ੍ਹਾਂ ਘਰ ਵਿੱਚ ਜਾਵਾਂਗੇ? ਇਸ ਕਰਕੇ ਵਿਦਵਾਨ ਮਹਾਂਪੁਰਸ਼ ਕਹਿੰਦੇ ਨੇ, ਸਾਧ ਸੰਗਤ ਦਾਰੇ ਤੇ ਗੁਰੂ ਜਿਹੜਾ ਹੈ ਉਹ ਘਰ ਏ, ਗੁਰੂ ਨੂੰ ਮਿਲਣਾ ਹੈ ਤੇ ਸਾਧ ਸੰਗਤ ਵਿੱਚ ਹੀ ਵਿੱਚ ਦੀ ਆਉਣਾ ਪਏਗਾ, ਸਾਧ ਸੰਗਤ ਵਿੱਚ ਦੀ ਮਿਲਿਆ ਜਾਏਗਾ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸਤ ਸੰਗਤ ਤੋਂ ਪਾਸੇ ਜਾ ਕੇ ਨਹੀਂ ਮਿਲਿਆ ਜਾਣਾ। ਤੁਸੀਂ ਪਾਰ ਬ੍ਰਹਮ ਅਕਾਲ ਪੁਰਖ ਵਾਹਿਗੁਰੂ ਨਿਰਗੁਣ ਦੇ ਨਾਲ ਅਭੇਦ ਹੋਣਾ ਹੈ। ਇਹਦੂ ਅੱਗੇ ਫਿਰ ਗੁਰੂ ਦਾਰੇ, ਜਿਹੜਾ ਗੁਰੂ ਹੈ ਨਾ, ਸੰਗਤ ਵਿੱਚ ਆਏ, ਉਹਨੇ ਅਗਿਆਨ ਕੱਟਿਆ, ਚਾਨਣਾ ਤੇਰੇ ਹਿਰਦੇ 'ਚ ਦੇ ਦਿੱਤਾ, ਸ਼ਬਦ ਦਾ ਦੀਪਕ ਜਲਾਤਾ, ਉਜਾਲਾ ਹੋ ਗਿਆ, ਉਹਦੇ ਦੁਆਰਾ ਚੱਲਿਆ। ਫਿਰ ਗੁਰੂ ਦਾਰੇ, ਗੁਰੂ ਦੇ ਦੁਆਰਾ ਇਸ ਦਰ ਥਾਣੀ, ਇਸ ਦਰਵਾਜ਼ੇ ਥਾਣੀ ਪ੍ਰਵੇਸ਼ ਕਰਕੇ ਅਕਾਲ ਪੁਰਖ ਵਾਹਿਗੁਰੂ ਨਿਰਗੁਣ ਜਿਹੜਾ ਉਹ ਘਰ ਏ, ਉਹਦੇ ਵਿੱਚ ਸਰੀਰ ਤੋਂ ਬਾਅਦ ਸੁਰਤ ਕਰਕੇ ਸਮਾ ਜਾਣਾ, ਉਹਦੇ ਵਿੱਚ ਪ੍ਰਵੇਸ਼ ਕਰ ਜਾਣਾ, ਅਭੇਦ ਹੋ ਜਾਣਾ। ਉੱਥੇ ਜਦੋਂ ਜਾਂਦਾ ਹੈ ਨਾ, ਉਹ ਸੱਚਾ ਗੁਰੂ ਜਿਹੜਾ ਹੈ ਪੂਰਾ, ਉਹ ਫਿਰ ਜਦੋਂ ਮੇਲ ਮਿਲਾਉਂਦਾ ਹੈ ਉਸ ਨਿਰਗੁਣ ਨਾਲ, ਫਿਰ ਚਿੰਤਾ ਖਤਮ ਹੋ ਜਾਂਦੀ ਏ। ਨਹੀਂ ਤਾਂ ਚਿੰਤਤ ਹੀ ਦੀਸੈ ਸਭ ਕੋਏ, ਚੇਤੇ ਏਕ ਤਹੀ ਸੁਖ ਹੋਏ। ਮਹਾਰਾਜ ਕਹਿੰਦੇ ਚਿੰਤਾ ਤੇ ਉਹ ਚਿੰਤਾਵਾਂ ਦਾ ਨਾਸ਼ ਕਰਦਾ ਹੈ ਪੂਰਾ ਗੁਰੂ। ਤੇ ਪੂਰਾ ਮਿਲਦਾ ਉਹਨੂੰ ਜਿਹੜਾ ਉਹਨੂੰ ਆਰਾਧਦਾ ਹੈ ਪੂਰੇ ਨੂੰ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ। ਪੂਰੇ ਨੂੰ ਮਿਲਣਾ ਹੈ ਤੇ ਪੂਰੇ ਕੇ ਗੁਣ ਗਾਓ, ਫਿਰ ਉਹਦੀ ਕਿਰਪਾ ਹੋਏਗੀ ਜਦ ਉਹਦੇ ਗੁਣ ਗਾਇਨ ਕਰੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰ ਪੂਰਾ ਨਮਸਕਾਰੇ, ਪੂਰੇ ਗੁਰੂ ਨੂੰ ਨਮਸਕਾਰ ਕਰ। ਪ੍ਰਭ ਸਭੇ ਕਾਜ ਸਵਾਰੇ, ਫਿਰ ਪ੍ਰਭੂ ਸਾਰੇ ਕਾਰਜ ਸਵਾਰਦਾ ਹੈ ਜਦੋਂ ਪੂਰੇ ਨੂੰ ਮਿਲਦਾ ਆ। ਗੁਰ ਪੂਰਾ ਜਿਸ ਭੇਟਿਆ ਤਾ ਕੈ ਸੁਖ ਪਰਵੇਸ਼। ਜਿਨ੍ਹਾਂ ਨੂੰ ਪੂਰਾ ਗੁਰੂ ਮਿਲਦਾ, ਸੁੱਖ ਉਹਨਾਂ ਦੀ ਜ਼ਿੰਦਗੀ ਵਿੱਚ ਹੀ ਆਉਂਦੇ ਨੇ, ਅਧੂਰਿਆਂ ਪਾਸੋਂ ਨਹੀਂ। ਮਹਾਰਾਜ ਕਹਿੰਦੇ ਗੁਰ ਪੂਰਾ ਭੇਟਿਓ ਵੱਡ ਭਾਗੀ, ਮਨਹਿ ਭਇਆ ਪਰਗਾਸਾ। ਪੂਰਾ ਗੁਰੂ ਮਿਲਿਆ ਤੇ ਮਨ ਵਿੱਚ ਪ੍ਰਗਾਸ ਹੋ ਗਿਆ, ਅਧੂਰਾ ਮਿਲ ਗਿਆ, ਅੰਦਰ ਤਾਂ ਹਨੇਰਾ ਸੀ, ਉਹਨੇ ਬਾਹਰ ਵੀ ਦੁਨੀਆ ਵਿੱਚ ਹਨੇਰ ਪਾਤਾ ਹੈ। ਉਹਨੇ ਕਿਸੇ ਐਸੀ ਜਗ੍ਹਾ ਤੇ ਫਸਾ ਦਿੱਤਾ ਜਿੱਥੋਂ ਬੰਦਾ ਨਿਕਲ ਹੀ ਨਹੀਂ ਸਕਦਾ, ਐਸੀ ਕੜਿੱਕੀ ਦੇ ਵਿੱਚ ਉਹ ਫਸ ਗਿਆ। ਮਹਾਰਾਜ ਕਹਿੰਦੇ ਆ ਗੁਰ ਪੂਰਾ ਭੇਟਿਓ ਵੱਡ ਭਾਗੀ, ਮਨਹਿ ਭਇਆ ਪਰਗਾਸਾ, ਕੋਈ ਨਾ ਪਹੁੰਚਣਹਾਰਾ ਦੂਜਾ। ਉੱਥੇ ਕੋਈ ਦੂਜਾ ਪਹੁੰਚ ਹੀ ਨਹੀਂ ਸਕਦਾ। ਆਪਣੇ ਸਾਹਿਬ ਕਾ ਭਰਵਾਸਾ, ਪੂਰੇ ਦਾ ਉਹਦਾ ਭਰੋਸਾ ਹੈ। ਫੇਰ ਜਾ ਕੇ ਗੱਲ ਬੰਨੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨੂੰ ਮਿਲ, ਇਹ ਪੂਰੇ ਗੁਰੂ ਨੇ ਰਹਿਮਤ ਵਰਸਾਈ ਆ, ਉਹਨੇ ਮਿਹਰ ਕੀਤੀ ਆ, ਉਹਨੇ ਕਿਰਪਾ ਕਰ ਦਿੱਤੀ ਆ। ਨਹੀਂ ਤਾਂ ਗੁਰੂ ਪੂਰੇ ਨਾਲ ਜਾ ਕੇ ਮਿਲਾਪ ਕਰਕੇ ਨਿਰਗੁਣ ਚ ਅਭੇਦਤਾ ਹੈ। ਜੀਵ ਈਸ਼ਵਰ ਦਾ ਭਿੰਨ ਭੇਦ ਮਿਟਣਾ ਹੈ। ਤੇ ਜਿਨ੍ਹਾਂ ਦਾ ਗੁਰੂ ਅਧੂਰਾ ਹੈ ਨਾ, ਤੇ ਉਹਦੇ ਮਗਰ ਚੱਲਣ ਵਾਲੇ ਚੰਗੇ ਕਰਮ ਕਿੱਥੋਂ ਕਰ ਲੈਣਗੇ, ਮੰਜ਼ਲ ਤੇ ਕਿੱਥੋਂ ਪਹੁੰਚ ਜਾਣਗੇ। ਮਹਾਰਾਜ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਦੇ ਬਚਨ ਨੇ। ਮਹਾਰਾਜ ਕਹਿੰਦੇ ਗੁਰੂ ਜਿਨ੍ਹਾਂ ਕਾ ਅੰਧੁਲਾ, ਜਿਨ੍ਹਾਂ ਦਾ ਗੁਰੂ ਹੀ ਅੰਨਾ, ਅਗਿਆਨੀ ਆ, ਉਹਨੂੰ ਸਮਝ ਕੋਈ ਨਹੀਂ। ਸਿੱਖ ਵੀ ਅੰਧੇ ਕਰਮ ਕਰੇਨ, ਤੇ ਪਿੱਛੇ ਉਹਦੇ ਸ਼ਾਗਿਰਦ ਜਿਹੜੇ ਨੇ, ਸਿੱਖਿਆ ਗ੍ਰਹਿਣਕਾਰੀ ਨੇ, ਉਹ ਵੀ ਉਹੋ ਜਿਹੇ ਕਰਮ ਕਰਦੇ ਉਹਦੇ ਵਾਲੇ ਉਹੋ ਜਿਹੇ। ਉਹ ਇਹ ਭਾਣੇ ਚੱਲਣ ਆਪਣੇ ਮਨਮਾਨੀਆਂ ਕਰਦੇ ਆ, ਜੋ ਮਨ ਨੇ ਕਿਹਾ ਆਪਣੇ ਹੁਕਮ ਅਨੁਸਾਰ ਹੀ, ਆਪਣੇ ਮਨ ਦੇ ਕਹੇ ਅਨੁਸਾਰ ਹੀ। ਨਿਤ ਝੂਠੋ ਝੂਠ ਬੋਲੇਨ, ਨਿਤ ਝੂਠ ਹੀ ਬੋਲਦੇ ਨੇ, ਝੂਠ ਤੇ ਝੂਠ ਬੋਲੀ ਜਾਣਗੇ। ਮਹਾਰਾਜ ਕਹਿੰਦੇ ਗੁਰੂ ਤਾਂ ਸੱਚ ਆ, ਸੱਚ ਦਾ ਮੁਜੱਸਮਾ ਏ ਤੇ ਸੱਚ ਦਾ ਉਪਦੇਸ਼ ਏ। ਸੱਚ ਨਾਲ ਜੁੜਨ ਲਈ, ਸੱਚ ਮਾਰਗ ਤੇ ਤੁਰਨ ਲਈ, ਸੱਚ ਅੰਦਰ ਪ੍ਰਗਟ ਕਰਨ ਲਈ ਤੇ ਸੱਚ ਹੀ ਜ਼ੁਬਾਨ ਦੁਆਰਾ ਬਾਹਰ ਪ੍ਰਗਟ ਕਰਨ ਲਈ ਕਹਿੰਦਾ।
ਮਹਾਰਾਜ ਇਸ ਕਰਕੇ ਕਹਿੰਦੇ ਆ, ਔਰ ਤੂੰ ਗੁਰੂ ਪੂਰੇ ਨਾਲ ਜੁੜ, ਪੂਰੇ ਕੋਲ ਆ, ਪੂਰਾ ਗੁਰੂ ਜਿਹੜਾ ਤੇਰਾ ਪਾਰ ਉਤਾਰਾ ਕਰੇਗਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆ, ਗੁਰ ਪੂਰੈ ਕਿਰਪਾ ਧਾਰੀ। ਜਿੰਨੇ ਉਪਦਰਵ ਆਏ, ਬਾਹਰ ਦੇ ਦੁਸ਼ਮਣ ਆਏ, ਅੰਦਰ ਦੇ ਦੁਸ਼ਮਣ ਆਏ, ਘਰਦਿਆਂ ਨੇ ਤਪਾਉਣ ਦਾ ਯਤਨ ਕੀਤਾ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਘਰਦਿਆਂ ਨੇ ਵੀ ਤਪਾਉਣ ਦਾ ਯਤਨ ਕੀਤਾ। ਭਗਤਾਂ ਦੇ ਜੀਵਨ ਪੜ੍ਹੋ ਤੇ ਘਰੋਂ ਪਰਿਵਾਰ ਨੇ ਵੀ ਬੜਾ ਜਿਹੜਾ ਹੈ ਨਾ ਦਿੱਕਤ ਵਿੱਚ ਉਹਨਾਂ ਨੂੰ ਰੱਖਿਆ ਔਰ ਬਹੁਤ ਦੁਖੀ ਹੋਏ। ਬਾਹਰੋਂ ਸੰਸਾਰੀਆਂ ਦੇ ਨਾਲ ਵੀ ਲੜਨਾ ਤੇ ਘਰੋਂ ਪਰਿਵਾਰ ਨੇ ਵੀ ਚਿਲੋਂ ਚਿਲੋਂ ਕਰਦੇ ਰਹਿਣਾ, ਸੁੱਖ ਨਾਲ ਨਾ ਬੈਠਣ ਦੇਣਾ। ਬੜੇ ਦੁੱਖ ਝੱਲੇ ਨੇ। ਅੱਜ ਅਸੀਂ ਸਿਖਰ ਤੇ ਨੇ ਉਹ, ਤੇ ਅੱਜ ਅਸੀਂ ਝੁਕਦੇ ਗੱਲ ਕਰਦੇ ਹਾਂ। ਉਸ ਵੇਲੇ ਕੋਈ ਨਹੀਂ ਸੀ ਸੁਣਦਾ, ਨਾ ਪਰਿਵਾਰ ਸੁਣਨ ਨੂੰ ਤਿਆਰ ਸੀ, ਨਾ ਸੰਸਾਰ ਸੁਣਨ ਨੂੰ ਤਿਆਰ ਸੀ। ਸੰਸਾਰ ਵੀ ਤਾਨੇ ਮਿਹਣੇ ਮਾਰਦਾ ਸੀ, ਘਰੇ ਪਰਿਵਾਰ ਤਾਨੇ ਮਿਹਣੇ ਮਾਰਦਾ ਸੀ। ਮਹਾਰਾਜ ਕਬੀਰ ਸਾਹਿਬ ਜੀ ਦਾ ਜੀਵਨ ਪੜ੍ਹੀਏ ਨਾ, ਉਹਦੇ ਵਿੱਚ ਵੀ ਇਹ ਮਿਲਦਾ ਹੈ। ਘਰੋਂ ਮਾਈ ਲੋਈ ਬਹੁਤ ਕੁਝ ਕਹਿੰਦੀ ਸੀ ਕਿ ਛੱਡ ਦਿਓ ਤੁਸੀਂ ਖਹਿੜਾ, ਘਰੇ ਭੁੱਖ ਆ, ਘਰੇ ਜੇ ਨਾ ਅਸੀਂ ਕੋਈ ਸੂਤ ਕੱਤ ਕੇ ਰਾਸ਼ਨ ਪਾਣੀ ਲਿਆਉਣੇ ਆ ਤੇ ਤੁਹਾਡੇ ਸੰਤ ਹੀ ਨਹੀਂ ਖਹਿੜਾ ਛੱਡਦੇ, ਤੁਹਾਡੇ ਸੰਗੀ ਨਹੀਂ ਛੱਡਦੇ, ਉਹ ਆ ਜਾਂਦੇ ਨੇ, ਤੁਸੀਂ ਚੱਕ ਕੇ ਉਹਨਾਂ ਨੂੰ ਖਵਾ ਦਿੰਦੇ, ਸਾਨੂੰ ਕਈ ਵਾਰ ਭੁੱਖਿਆ ਰਾਤ ਗੁਜ਼ਾਰਨੀ ਪੈਂਦੀ। ਘਰੇ ਜਿਹੜਾ ਕੋਈ ਮੰਜਾ ਪੀੜਾ ਉਹ ਰਾਤ ਉਹਨਾਂ ਕੱਟਣੀ, ਤੁਸੀਂ ਉਹਨਾਂ ਨੂੰ ਦੇ ਦੇਣੇ, ਸਾਨੂੰ ਕਹਿੰਦੇ ਕੋਈ ਨਹੀਂ ਭੁੰਜੇ ਪੈ ਜਾਓ, ਔਰ ਉਹਨਾਂ ਨੂੰ ਤੁਸੀਂ ਸਭ ਕੁਝ ਦਿੱਤੀ ਜਾਂਦੇ। ਇਹ ਕੋਈ ਗੱਲ ਹੋਈ? ਘਰੋਂ ਵੀ ਬਾਹਰੋਂ ਵੀ ਉਹਨਾਂ ਇਹਨਾਂ ਸਭਨਾਂ ਨੂੰ ਝੇਲ ਕੇ ਜਦੋਂ ਬ੍ਰਹਮ ਨੂੰ ਪਾਇਆ, ਵੱਡੇ ਵੱਡੇ ਰਾਜੇ ਚਰਨਾਂ ਤੇ ਆ ਗਏ। ਸ਼ਿਖਰ ਨੂੰ, ਪੱਕੇ ਹੋਏ ਫਲ ਨੂੰ ਲੋਕ ਜਾਣਦੇ ਨੇ, ਪੱਕੇ ਫਲ ਨੂੰ। ਵਾਹ ਵੀ ਵਾਹ, ਵਾਹ ਕਮਾਲ ਏ, ਕਿੰਨਾ ਸੁੰਦਰ ਫਲ ਏ, ਕਿੰਨੀ ਕੀਮਤ ਵਾਲਾ ਫਲ ਏ, ਕਿੰਨਾ ਰੰਗਦਾਰ ਫਲ ਏ, ਇਹ ਐਨੇ ਮੁੱਲ ਤੋਂ ਆਇਆ ਹੈ, ਪਰ ਕੋਈ ਨਹੀਂ ਜਾਣਦਾ ਫਲ ਨੇ ਠੋਕਰਾਂ ਕਿੰਨੀਆਂ ਖਾਧੀਆਂ ਨੇ, ਫਲ ਨੇ ਤਪਸ਼ ਕਿੰਨੀ ਸਹੀ ਆ, ਬੀਜ ਰੂਪ 'ਚ ਇਹਨੇ ਆਪਣੇ ਆਪ ਨੂੰ ਗਾਲਿਆ ਹੈ। ਕਦੇ ਇੱਧਰੋਂ ਮੋਗਲੀ, ਕਦੇ ਉੱਧਰੋਂ, ਕਦੇ ਕਹਾ ਕਿੰਨੀਆਂ ਤੱਤੀਆਂ ਠੰਡੀਆਂ ਹਵਾਵਾਂ, ਗਰਮੀਆਂ ਸਰਦੀਆਂ ਆਪਣੇ ਉੱਪਰ ਸਹਾਰੀਆਂ ਨੇ, ਤੇ ਅੱਜ ਰਸਦਾਇਕ ਬਣਿਆ ਤੇ ਅੱਜ ਕੋਈ ਮੁੱਲ ਵਾਲਾ ਬਣਿਆ। ਕਹਿੰਦੇ ਜਦੋਂ ਇਹ ਰੱਬ ਦਾ ਪਿਆਰਾ ਰਸ ਨੂੰ ਮਾਣ ਕੇ ਉਹ ਰਸ ਨਾਲ ਭਰਪੂਰ ਹੁੰਦਾ ਹੈ, ਲੋਕ ਉਦੋਂ ਵੇਖਦੇ ਨੇ।